ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਚਵਰ ਛਤਰ ਤਖਤ ਦੇ ਮਾਲਕ ਮਾਲਕ ਕਾਇਨਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਬਾਰਗਾਹ ਦੇ ਵਿੱਚ ਪਹੁੰਚੇ ਹੋ ਮਹਾਪੁਰਸ਼ ਬਾਬਾ ਨਰਾਇਣ ਸਿੰਘ ਜੀ, ਜਿਨ੍ਹਾਂ ਦਾ ਇਹ ਨਗਰ ਹੈ ਮਾਣੂਕੇ ਨਗਰ, ਭਾਗਾਂ ਵਾਲੀਆਂ ਕਰਮਾਂ ਵਾਲੀਆਂ ਸੰਗਤਾਂ ਹੈ। ਨਗਰ ਕੀਰਤਨ ਦੇ ਰੂਪ ਅੰਦਰ ਆਪ ਜੀ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਪਹੁੰਚੇ। ਉਹਨਾਂ ਸਥਾਨਾਂ ਤੇ ਆਣ ਕੇ ਪਹਿਲਾਂ ਨਗਰ ਕੀਰਤਨ ਦੇ ਰੂਪ ਅੰਦਰ ਹਾਜ਼ਰੀਆਂ ਲਵਾਈਆਂ, ਹੁਣ ਸਜੇ ਦੀਵਾਨਾਂ ਤੇ ਆਣ ਕੇ ਬੈਠ ਕੇ ਹਾਜ਼ਰੀ ਲਵਾ ਰਹੇ ਹੋ। ਆਓ ਜਿੰਨੀਆਂ ਵੀ ਪਿਆਰ ਵਾਲੀਆਂ ਸੰਗਤਾਂ, ਭਾਵੇਂ ਤੁਸੀਂ ਬੈਠੇ ਹੋ, ਭਾਵੇਂ ਸੇਵਾ ਕਰ ਰਹੇ ਹੋ, ਖੜੇ ਹੋ, ਦੀਵਾਨ ਹਾਲ 'ਚ ਹੋ ਜਾਂ ਬਾਹਰ ਹੋ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ, ਤੁਸੀਂ ਸਾਡਾ ਸਾਥ ਦੇਣਾ, ਰਲ ਮਿਲ ਕੇ ਫਤਿਹ ਬੁਲਾਉਣੀ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਪਿਆਰ ਦਾ ਸਬੂਤ ਦੋ, ਦੋਵੇਂ ਕਰਜੋੜ ਫਤਿਹ ਪ੍ਰਵਾਨ ਕਰੋ। ਆਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਤੋਂ ਪਹਿਲਾਂ ਚੜ੍ਹਦੀ ਕਲਾ ਦੇ ਜਥੇ ਜਿਹੜੇ ਬਾਬਾ ਜੀ ਦਾ ਜੀਵਨ ਇਤਿਹਾਸ, ਮਹਾਪੁਰਸ਼ਾਂ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝ ਪਾ ਕੇ ਗਏ। ਬਾਬਾ ਨਰਾਇਣ ਸਿੰਘ ਜੀ, ਜਿਨ੍ਹਾਂ ਦਾ ਇਹ ਨਗਰ ਹੈ ਮਾਣੂਕੇ ਨਗਰ। ਸੱਚ ਜਾਣੋ, ਮੈਂ ਬੈਠੀ ਸੋਚ ਰਹੀ ਸੀ ਵੀ ਕਿੰਨਾ ਕਰਮਾਂ ਵਾਲਾ ਨਗਰ ਹੈ ਜਿੱਥੇ ਮਹਾਪੁਰਸ਼ਾਂ ਨੇ ਜਨਮ ਲਿਆ।
ਸੱਚ।
ਆਪਣੇ ਘਰੇ ਕੋਈ ਪ੍ਰੋਗਰਾਮ ਹੋਵੇ ਤੇ ਆਪਾਂ ਤਿਆਰੀਆਂ ਕਰਨ ਲੱਗ ਪੈਂਦੇ ਆ, ਕੁਝ ਸਮਾਂ ਪਹਿਲਾਂ ਤਿਆਰੀਆਂ, ਫਲਾਨੇ ਰਿਸ਼ਤੇਦਾਰ ਨੇ ਆਉਣਾ ਹੈ, ਆਪਾਂ ਉਹਨਾਂ ਨੂੰ ਜੀ ਆਇਆਂ ਆਖਣਾ, ਉਹਦਾ ਜੀ ਆਇਆਂ ਆਖਣ ਲਈ ਅਸੀਂ ਦਰਵਾਜ਼ੇ ਤੱਕ ਚਲੇ ਜਾਂਦੇ ਆ। ਤੇ ਮੈਂ ਸੋਚ ਰਹੀ ਸੀ ਵੀ ਕਿੰਨਾ ਭਾਗਾਂ ਵਾਲਾ ਇਹ ਨਗਰ ਹੈ।
ਸੱਚ।
ਅੱਜ ਮਾਣੂਕੇ ਦੇ ਵਿਹੜੇ ਵਿੱਚ ਸੰਗਤਾਂ ਦਾ ਇਕੱਠ ਹੈ, ਦੂਰ ਦਰਾਡੇ ਨਗਰ ਤੋਂ ਚੱਲ ਕੇ ਸੰਗਤਾਂ ਆਪ ਜੀ ਦੇ ਵਿਹੜੇ ਵਿੱਚ ਆਈਆਂ, ਇਸ ਨਗਰ ਚ ਆਈਆਂ ਨੇ। ਤੁਸੀਂ ਉਹਨਾਂ ਨੂੰ ਜੀ ਆਇਆਂ ਆਖਣ ਵਾਸਤੇ ਖੜੇ ਹੋ, ਫੁੱਲਾਂ ਦੀ ਵਰਖਾ ਕਰ ਰਹੇ ਹੋ।
ਸੱਚ।
ਭਾਗਾਂ ਵਾਲਾ ਇਹ ਨਗਰ ਜਿੱਥੇ ਅਨੇਕਾਂ ਮਹਾਪੁਰਸ਼ ਆਉਂਦੇ ਨੇ, ਉਹ ਮਹਾਪੁਰਸ਼ ਜਿਨ੍ਹਾਂ ਨੂੰ ਤੁਸੀਂ ਅੱਜ ਯਾਦ ਕਰਦੇ ਹੋ, ਔਰ ਅਨੇਕਾਂ ਮਹਾਪੁਰਸ਼ ਇਸ ਨਗਰ ਦੇ ਵਿਹੜੇ ਚ ਆਉਂਦੇ ਨੇ, ਆਪ ਜੀ ਨੂੰ ਤਾਰਨ ਵਾਸਤੇ ਆਉਂਦੇ, ਕਿਉਂਕਿ ਜੇ ਕਲਯੁੱਗ ਦਾ ਸਮਾਂ ਹੈ ਨਾ, ਪਾਪ ਬੜੇ ਹੁੰਦੇ ਨੇ। ਤੇ ਮੈਂ ਕਹਿੰਦੀ ਜੇ ਭਲਾ ਹੋ ਰਿਹਾ ਹੈ ਦੁਨੀਆ ਦਾ ਤੇ ਸਾਧੂਆਂ ਦਾ ਕਰਕੇ, ਜੇ ਅੱਜ ਭਲਾ ਹੋ ਰਿਹਾ ਨਾ ਤੇ ਇਹਨਾਂ ਮਹਾਪੁਰਸ਼ਾਂ ਦਾ ਕਰਕੇ ਜਿਹੜੇ ਨਾਮ ਦੀ ਵਰਖਾ ਕਰਦੇ ਨੇ। ਸਰਦਾਰ ਬੂਟਾ ਸਿੰਘ ਜੀ, ਉਹ ਪਰਿਵਾਰ ਭਾਗਾਂ ਵਾਲਾ ਹੈ। ਮਾਂ ਹਰ ਕੌਰ ਜਿਹਨੇ ਆਪਣੀ ਕੁੱਖ ਚੋਂ ਬਾਬਾ ਜੀ ਨੂੰ ਜਨਮ ਦਿੱਤਾ, ਬੰਕੀ ਵਾਲੀ ਮਾਂ ਹੈ।
ਸੱਚ।
ਮੈਂ ਬਹੁਤ ਵਾਰੀ ਇਹ ਬੇਨਤੀ ਕਰਦੀ ਹੁੰਨੀ, ਭੈਣੋ ਤੁਸੀਂ ਵੀ ਆਈਆਂ, ਜੇ ਇੱਕ ਮਾਂ ਰੱਬ ਨਾਲ ਨਾ ਜੁੜੀ ਹੋਵੇ ਤੇ ਉਹ ਕਵੇ ਮੇਰੀ ਕੁੱਖ ਚੋਂ ਕੋਈ ਧਰਮੀ ਪੈਦਾ ਹੋ ਜਾਵੇ, ਨਹੀਂ ਹੋਵੇਗਾ। ਜਿਹੜੀ ਬਾਣੀ ਨਹੀਂ ਪੜ੍ਹਦੀ, ਰੱਬ ਦਾ ਨਾਮ ਨਹੀਂ ਲੈਂਦੀ, ਉਹਦੀ ਕੁੱਖ ਚੋਂ ਐਸਾ ਬੱਚਾ ਉਹ ਮਾਂ ਆਸ ਕਰੇ ਤੇ ਕਦੀ ਨਹੀਂ ਪੈਦਾ ਹੋਵੇਗਾ।
ਅਸੀਂ ਕਈ ਵਾਰੀ ਰੱਬ ਨੂੰ ਸ਼ਿਕਾਇਤ ਕਰਦੇ ਆ ਨਾ ਵੀ ਪ੍ਰਮਾਤਮਾ ਆ ਮੇਰੇ ਬੱਚੇ ਕਹਿਣਾ ਨਹੀਂ ਮੰਨਦੇ। ਫਿਰ ਰੱਬ ਕਹਿੰਦਾ ਦੱਸੋ ਤੁਹਾਡੀ ਭਗਤੀ ਕਿੰਨੀ ਹੈ, ਤੁਹਾਡਾ ਆਪਣਾ ਪਿਆਰ ਕਿੰਨਾ। ਰੱਬ ਨੂੰ ਤੇ ਮਿਹਣੇ ਮਾਰ ਦਿੰਦੇ, 2 ਦਿਨ ਗੁਰਦੁਆਰਾ ਸਾਹਿਬ ਜਾ ਕੇ ਕਹਿ ਦਿੰਦੇ ਆ ਬਾਬਾ ਜੀ ਫਲਾਨਾ ਕੰਮ ਹੋ ਜਾਵੇ, ਮੈਂ ਇੰਨੀ ਸੇਵਾ ਕਰਾਂਗਾ, ਮੈਂ ਇੰਨਾ ਸਿਮਰਨ ਕਰਾਂਗਾ। ਉਦੋਂ ਤੇ ਪਾਠ ਵੀ ਸੁੱਖ ਲਏ, ਉਦੋਂ ਤੇ ਸੁਖਣਾ ਸੁੱਖ ਲਈਆਂ, ਪਰ ਭਗਤੀ ਕਿੰਨੀ ਹੈ? 2 ਦਿਨ ਲਈ ਅਰਦਾਸ ਪੂਰੀ ਹੋ ਜਾਵੇ ਤੇ ਤਾਂ ਹੀ ਭਗਤੀ ਨਹੀਂ। ਉਹ ਮਾਂ ਧੰਨ ਹੈ। ਜਦੋਂ ਮਾਤਾ ਜੀ ਦਾ ਇਤਿਹਾਸ ਪੜ੍ਹਿਆ, ਕਹਿੰਦੇ ਇੱਕ ਵਾਰੀ ਬੁਲਾਵਾ ਆ ਗਿਆ ਸੀ ਉਹਨਾਂ ਨੂੰ।
ਸਤ
ਫਿਰ ਅਕਾਲ ਪੁਰਖ ਨੇ ਕਿਹਾ ਨਹੀਂ, ਜਿਨ੍ਹਾਂ ਨੂੰ ਲੈ ਕੇ ਆਉਣਾ ਏ ਉਹ ਨਹੀਂ ਹੈ, ਇਹ ਤੁਸੀਂ ਕਿਸੇ ਹੋਰ ਨੂੰ ਲੈ ਆਓ। ਤੇ ਕਿੰਨੀ ਬੰਦਗੀ ਵਾਲੀ ਉਹ ਮਾਂ। ਬਾਬਾ ਜੀ ਜਿਹੜੇ ਬਚਪਨ ਵਿੱਚ ਉਹਨਾਂ ਨੇ ਅੰਮ੍ਰਿਤ ਪਾਨ ਕਰ ਲਿਆ, ਸੇਵਾ ਕਰਨੀ, ਖੇਤੀ 'ਚ ਸਾਥ ਦੇਣਾ, ਨਿਹੰਗ ਸਿੰਘਾਂ ਵਾਲਾ ਚੋਲਾ ਬਾਣਾ ਪਾਇਆ ਕਰਦੇ ਸਨ। ਔਰ ਪਹਿਲੀ ਵਾਰ ਬਾਬਾ ਈਸ਼ਰ ਸਿੰਘ ਜੀ ਸਾਹਿਬ ਉਹਨਾਂ ਦੇ ਨਾਲ ਮੇਲ ਹਜੂਰ ਸਾਹਿਬ ਦੀ ਧਰਤੀ ਤੇ ਹੋਇਆ।
ਸਤ
ਅੱਜ ਬਾਬਾ ਜੀ ਦੇ ਨਗਰ 'ਚ ਤੁਸੀਂ ਹਾਜ਼ਰੀਆਂ ਲਵਾਉਂਦੇ ਹੋ, ਉਹਨਾਂ ਦਾ ਇਤਿਹਾਸ ਸੁਣਦੇ ਹੋ, ਪੜ੍ਹਦੇ ਹੋ, ਹਰੇਕ ਵਾਰ ਆਓ ਮਹਾਪੁਰਸ਼ਾਂ ਨੂੰ ਪ੍ਰਣਾਮ ਕਰਦਾ। ਬੀਬੀਆਂ ਦਾ ਢਾਡੀ ਜਥਾ ਚੰਦ ਲਾਈਨਾਂ ਕਹਿ ਰਿਹਾ, ਬੜੀਆਂ ਪਿਆਰੀਆਂ ਲਾਈਨਾਂ, ਕਾਬਲੇ ਗੌਰ ਲਾਈਨਾਂ, ਕਾਬਲੇ ਗੌਰ ਅੰਦਾਜ਼ ਸਰਵਣ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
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 Nanaksar Kaleran ਵਾਲੇ, nanaksar Kaleran ਵਾਲੇ ਜਾਣੇ ਦਾ ਜਹਾਨ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ। ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਬਹੁਤ ਸੇ
ਜੀ।
ਹਾਂ, ਧੰਨ ਬਾਬਾ ਈਸ਼ਰ ਸਿੰਘ ਨਾਮ ਸੇਵਾ ਦਾਤ ਪਾਈ।
ਧੰਨ ਬਾਬਾ ਈਸ਼ਰ ਸਿੰਘ ਜੀ ਨਾਮ ਦਾਤ ਸੇਵਾ ਪਾਈ।
ਧੰਨ ਬਾਬਾ ਈਸ਼ਰ ਸਿੰਘ ਤੋਂ ਨਾਮ ਸੇਵਾ ਦਾਤ ਪਾਈ।
ਧੰਨ ਬਾਬਾ ਈਸ਼ਰ ਸਿੰਘ ਤੋਂ ਨਾਮ ਸੇਵਾ ਦਾਤ ਪਾਈ।
ਨਾਲੇ ਰੱਬ ਰਹਿਮਤਾਂ ਦਾ ਪਾਇਆ ਵਰਦਾਨ ਹੈ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ। ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਜਿਵੇਂ ਹਾਂ, ਧੰਨ ਬਾਬਾ ਨਰੈਣ ਸਿੰਘ ਦਾ ਜਿਨ੍ਹਾਂ ਨੇ ਦੀਦਾਰ ਕੀਤਾ।
ਧੰਨ ਬਾਬਾ ਨਰਾਇਣ ਸਿੰਘ ਦਾ ਜਿਨ੍ਹਾਂ ਨੇ ਦੀਦਾਰ ਕੀਤਾ।
ਧੰਨ ਬਾਬਾ ਨਰੈਣ ਸਿੰਘ ਦਾ ਜਿਨ੍ਹਾਂ ਨੇ ਦੀਦਾਰ ਕੀਤਾ।
ਧੰਨ ਬਾਬਾ ਨਰਾਇਣ ਸਿੰਘ ਦਾ ਜਿਨ੍ਹਾਂ ਨੇ ਦੀਦਾਰ ਕੀਤਾ।
ਕਹਿੰਦੇ ਅਸੀਂ ਅੱਖਾਂ ਨਾਲ, ਕਹਿੰਦੇ ਅਸੀਂ ਅੱਖਾਂ ਨਾਲ ਡਿੱਠਾ ਭਗਵਾਨ ਹੈ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ। ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਜਿਵੇਂ ਬਹੁਤ ਹੋ ਨਦਰ ਸਾਧੂਆਂ ਦੇ ਤਾਰੇ ਦੀ ਡੁੱਬਿਆਂ ਨੂੰ, ਉਹ ਬਦਲ ਦਿੰਦੀ ਹੈ ਜੀਵਨ ਮਹਾਣਿਆਂ ਨੂੰ। ਕਿਤੇ ਰਾਜ ਬਿਠਾਲ ਦੇ ਕੰਗਲੇ ਨੂੰ, ਦਰ ਦਰ ਭੀਖ ਮੰਗਾ ਦੇ ਰਾਣਿਆਂ ਨੂੰ। ਉਹ ਦੇਣੇ ਜ਼ਿੰਦਗੀ ਦੇ ਹਰ ਪੁੱਠੇ, ਤੇ ਬਖਸ਼ ਦਿੰਦੀ ਹੈ ਮਾਣ ਨਿਮਾਣਿਆਂ ਨੂੰ। ਵਾਰਸ ਸਾਧੂ ਤੇ ਰੱਬ ਵਿੱਚ ਭੇਦ ਕੋਈ ਨਾ, ਉਹ ਜੱਸ ਸਾਧੂ ਤੇ ਰੱਬ ਵਿੱਚ ਭੇਦ ਕੋਈ ਨਾ। ਉਹ ਦੁਨੀਆ ਐਵੇਂ ਨੀ ਪੂਜਦੀ ਰਾਣਿਆਂ ਨੂੰ।
ਨਮਸਕਾਰ ਹੈ ਮੌਜ ਦਿਲ ਸਾਧੂਆਂ ਨੂੰ,
ਸਤ
ਤੇ ਬੇੜੇ ਭਵਜਲੋਂ ਪਾਰ ਉਤਾਰਦੇ ਨੇ। ਸਾਧੂ ਹੁੰਦੇ ਨੇ ਸੁੱਚੜੇ ਰੱਬ ਵਰਗੇ, ਤੇ ਵਿਗੜੇ ਤਿਗੜੇ ਸਭ ਕਾਜ ਸਵਾਰਦੇ ਨੇ।
ਹਾਂ, ਜਿੱਥੇ ਜਿੱਥੇ ਬਾਬਾ ਜੀ ਨੇ ਆਪਣੇ ਕਦਮ ਰੱਖੇ,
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 ਬਣੀ ਗਈ ਧਰਤੀ ਉਹੀ, ਬਣੀ ਗਈ ਧਰਤੀ ਉਹੀ ਤੀਰਥ ਸਥਾਨ ਹੈ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਹੋ ਕਾਟੇ ਉਹਨੂੰ ਕਦੇ ਕੋਈ ਨਾ ਹੁੰਦੀ, ਉਹ ਜਿਹੜੇ ਰੱਬ ਨਾਲ ਯਾਰੀਆਂ ਲਾ ਲੈਂਦੇ, ਉਹ ਪਾਂਦੀ ਪ੍ਰੀਤ ਦੇ ਕਦੇ ਵੀ ਡੁੱਬਦੇ ਨਾ। ਉਹ ਜਿਹੜੇ ਸੀਨੇ ਯਾਰ ਬਸਾ ਲੈਂਦੇ, ਤੱਤੀ ਵਾ ਉਸ ਨੂੰ ਕਦੇ ਨਾ ਲੱਗਦੀ। ਉਹ ਜਿਹੜੇ ਉਸ ਦੀ ਸ਼ਰਨ ਵਿੱਚ ਆ ਬੈਠੇ, ਖੈਰੇ ਕੋਕਰੀ ਖੁਸ਼ੀਆਂ ਮਾਣਦੇ ਓ, ਉਹ ਸਦਾ ਜੱਸ ਜੀ ਖੁਸ਼ੀਆਂ ਮਾਣਦੇ ਓ। ਉਹ ਜਿਹੜੇ ਸਿੱਧੀਆਂ ਪੌੜੀਆਂ ਲਾ ਲੈਂਦੇ।
ਬਹੁਤ ਬਾਬਾ ਜੀ ਨੇ ਮਾਣੂ ਕੇ ਨੂੰ ਹੈ ਭਾਗ ਲਾਏ।
ਬਾਬਾ ਜੀ ਨੇ ਨਗਰ ਮਾਣੂਕੇ ਨੂੰ ਭਾਗ ਲਾਏ।
ਬਾਬਾ ਜੀ ਨੇ ਨਗਰ ਮਾਣੂ ਕੇ ਨੂੰ ਭਾਗ ਲਾਏ।
ਬਾਬਾ ਜੀ ਨੇ ਨਗਰ ਮਾਣੂਕੇ ਨੂੰ ਭਾਗ ਲਾਏ।
ਲੱਖਾਂ ਹੀ ਸੰਗਤ ਆਉਂਦੀ ਸੀਸ ਨੂੰ ਝੁਕਾੜ ਹੈ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਕਹਿੰਦੀ ਗੁਰਬਾਣੀ ਸਾਧੂ ਰੱਬ ਵਿੱਚ ਭੇਦ ਨਹੀਂ, ਉਹ ਤਾਂ ਹੀ ਤਪ ਮੱਦੀ ਕਰੀ ਜਾਂਦਾ ਗੁਣਗਾਨ ਹੈ। ਉਹ ਕਹਿੰਦੀ ਗੁਰਬਾਣੀ ਉਹ ਸਾਧੂ ਰੱਬ ਵਿੱਚ ਭੇਦ ਕੋਈ ਨਾ, ਤਾਂ ਹੀ ਤਾਂ ਜਸਵੀਰ ਜਸ ਕਰੀ ਜਾਂਦੀ ਗੁਣਗਾਨ ਹੈ। ਤਾਂ ਹੀ ਤਪ ਮੱਦੀ ਕਰੀ ਜਾਂਦਾ ਗੁਣਗਾਨ ਹੈ। ਕਹਿੰਦੀ ਗੁਰਬਾਣੀ ਸਾਧੂ ਰੱਬ ਵਿੱਚ ਭੇਦ ਨਹੀਂ।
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 ਤਾਂ ਹੀ ਤਪ ਮੱਦੀ ਕਰੀ ਜਾਂਦਾ ਗੁਣਗਾਨ ਹੈ।
ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ, ਧੰਨ ਬਾਬਾ ਨਰਾਇਣ ਸਿੰਘ ਬ੍ਰਹਮ ਗਿਆਨੀ ਸੰਤ।
ਜਿੰਨੀਆਂ ਵੀ ਸੰਗਤਾਂ ਮਹਾਂਪੁਰਸ਼ਾਂ ਨੂੰ ਯਾਦ ਕਰਦੀਆਂ ਪਹੁੰਚੀਆਂ ਉਹਨਾਂ ਦੇ ਸਥਾਨਾਂ ਤੇ ਹਾਜ਼ਰੀ ਲਵਾਉਣ ਵਾਸਤੇ, ਸਾਰੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਮਹਾਂਪੁਰਸ਼ ਕਿਰਪਾ ਕਰਨ, ਜਿੱਥੇ ਉਹ ਆਪ ਬਾਣੀ ਬਾਣੇ ਨਾਲ ਜੁੜੇ, ਉੱਥੇ ਜਿਹੜੇ ਵੀ ਉਹਨਾਂ ਦੇ ਚਰਨਾਂ ਵਿੱਚ ਆਉਂਦੇ, ਜਿਹੜੇ ਨਮਸਕਾਰ ਕਰਦੇ ਸਾਧੂ ਨੂੰ ਆਣ ਕੇ, ਉਹਨਾਂ ਨੂੰ ਵੀ ਨਾਮ ਦੇ ਨਾਲ ਜੋੜਦੇ, ਕਿਉਂਕਿ ਸਾਧੂ ਨਾਮ ਦੀ ਜਿਹੜੀ ਵਰਖਾ ਕਰ ਜਾਂਦੇ।
ਸਤਿ
ਕਹਿੰਦੇ ਇੱਕ ਸਮੇਂ ਕਈ ਵਾਰੀ ਜਿਹੜੇ ਕਈ ਲੋਕ ਹੈ ਨਾ, ਸਾਧੂਆਂ ਨੂੰ ਮਖੌਲ ਕਰਦੇ, ਟੀਚਰ ਕਰਦੇ, ਕਈਆਂ ਨੂੰ ਨਹੀਂ ਪਤਾ ਲੱਗਦਾ। ਹਰ ਕੋਈ ਬੰਦਾ ਕਿਸੇ ਬੰਦੇ ਨੂੰ ਸਮਝ ਨਹੀਂ ਪਾਉਂਦਾ। ਮੈਂ ਆਮ ਕਰਕੇ ਵੀ ਬੇਨਤੀ ਕਰਦੀ ਹੁੰਦੀ ਵੀ ਛੇਤੀ ਕਿਤੇ ਇੱਕ ਬੰਦਾ ਦੂਜੇ ਬੰਦੇ ਨੂੰ ਸਮਝ ਨਹੀਂ ਪਾਉਂਦਾ, ਭਾਵੇਂ ਕੋਈ ਸਾਡੇ ਨਾਲ ਰਹਿੰਦਾ, ਕਈ ਵਾਰੀ ਅਸੀਂ ਵੀ ਕਹਿੰਦੇ ਵੀ ਅਸੀਂ ਇਹਨੂੰ ਜਾਣ ਹੀ ਨਹੀਂ ਪਾਏ। ਛੇਤੀ ਕਿਤੇ ਇੱਕ ਇਨਸਾਨ ਦੂਜੇ ਇਨਸਾਨ ਨੂੰ ਸਮਝ ਨਹੀਂ ਪਾਉਂਦਾ ਔਰ ਰੱਬ ਨੂੰ ਜਾਣਨਾ ਇਹ ਵੀ ਹਰ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ। ਪਰ ਜਿਹੜੇ ਰੱਬ ਨੂੰ ਜਾਣ ਲੈਂਦੇ ਨੇ, ਡੋਰਾਂ ਪਾ ਲੈਂਦੇ ਨੇ, ਆਪਾਂ ਉਹਨਾਂ ਨੂੰ ਕਹਿੰਦੇ ਆ ਉਹ ਸਾਧੂ ਹੈ, ਉਹ ਸੰਤ ਹੈ। ਮਹਾਪੁਰਸ਼ਾਂ ਨੂੰ ਅੱਜ ਯਾਦ ਕਰਦੇ ਆ ਬਾਬਾ ਨਰਾਇਣ ਸਿੰਘ ਜੀ, ਉਹਨਾਂ ਨੇ ਪਿਆਰ ਦੀਆਂ ਡੋਰਾਂ ਪਾ ਕੇ ਪਰਮਾਤਮਾ ਨੂੰ ਵਾਸ ਕੀਤਾ ਹੈ। ਵੱਡੇ ਮਹਾਪੁਰਸ਼ਾਂ ਤੋਂ ਆਸ਼ੀਰਵਾਦ ਉਹਨਾਂ ਨੂੰ ਮਿਲੇ ਹੈ।
ਜੀ।
ਅੱਜ ਵੀ ਆਪ ਜੀ ਵੱਲੋਂ ਬੇਅੰਤ ਸਤਿਕਾਰ ਭੇਜਿਆ ਜਾ ਰਿਹਾ ਹੈ ਅਤੀ ਸਤਿਕਾਰਯੋਗ ਮਹਾਪੁਰਸ਼ ਬਾਬਾ ਕਾਲਾ ਸਿੰਘ ਜੀ ਸਾਹਿਬ,